ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਮੇਰ ਕਰੋ ਤਿਰਨ ਤੇ ਮੋਹਿ ਜਾਹੇ, ਗਰੀਬ ਨਿਵਾਜ ਨ ਦੂਸਰ ਤੋਸੋ। ਭੂਲ ਛਿਮਰੋ ਹਮਰੀ ਪ੍ਰਭ ਆਪਨ, ਭੁੱਲਨਹਾਰ ਕਹੂੰ ਕੋ ਮੋਸੋ। ਸੇਵ ਕਰੀ ਤੁਮਰੀ ਤਿਨ ਕੇ ਸਭ ਹੀ, ਗ੍ਰਹਿ ਦੋਖੀਅਤ ਦਰਬ ਭਰੋਸੋ। ਯਾ ਕਲ ਮੈਂ ਸਭ ਕਾਲ ਕਿਰਪਾਲ ਕੇ, ਭਾਰੀ ਭੁਜਾਨ ਕੋ ਭਾਰੀ ਭਰੋਸੋ। ਯਾ ਕਲ ਮੈਂ ਸਭ ਕਾਲ ਕਿਰਪਾਲ ਕੇ, ਭਾਰੀ ਭੁਜਾਨ ਕੋ ਭਾਰੀ ਭਰੋਸੋ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵਾਨਾ। ਹਰ ਸੱਜਣ ਦਾਵਨ ਲੱਗਿਆ, ਕਿਸੈ ਨਾ ਦੇਈ ਬੰਨ। ਮਾਨਕ ਮੋਤੀ ਨਾਮ ਪ੍ਰਭ, ਓਨ ਲਗੈ ਨਾਹੀ ਸੰਨ।
ਰੰਗ ਸਭੇ ਨਾਰਾਇਣ, ਜੇਤੇ ਮਨ ਭਾਵਨ। ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ। ਆਪਨ ਲੀਆ ਜੇ ਮਿਲੈ, ਵਿਛੜ ਕਿਉ ਰੋਵੰਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਾਨਨ। ਹਰ ਜੇਠ ਰੰਗੀਲਾ ਤਿਸ ਤਣੇ, ਜਿਸ ਕੈ ਭਾਗ ਮਥਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਾਨਨ। ਹਰ ਜੇਠ ਰੰਗੀਲਾ ਤਿਸ ਤਣੇ, ਜਿਸ ਕੈ ਭਾਗ ਮਥਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ, ਦਸੋ ਪਾਤਸ਼ਾਹ ਕੀ ਆਤਮਿਕ ਸਰੂਪ, ਜਾਗਦੀ ਜੋਤ ਜਹਾਰਾ ਜਹੂਰ, ਸਰਬ ਕਲਾ ਭਰਪੂਰ, ਖੰਡਾਂ ਔਰ ਬ੍ਰਹਮੰਡਾਂ ਦੇ ਮਾਲਕ, ਹਲਤ ਪਲਤ ਕੇ ਰਾਖੇ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅਤੇ ਉਹਨਾਂ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਗੁਰੂ ਕੀ ਵਡਿਆਈ ਹੋਈ। ਗੁਰੂ ਰੂਪ ਸਾਧ ਸੰਗਤ ਜੀਓ, ਅੱਜ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਅਪਾਰ ਦਇਆ ਮਇਆ ਕਿਰਪਾ ਦੇ ਸਦਕਾ ਜਿੱਥੇ ਵਿਸਾਖ ਦਾ ਮਹੀਨਾ ਬਤੀਤ ਹੋ ਚੁੱਕਾ ਹੈ, ਜੇਠ ਦੇ ਮਹੀਨੇ ਦੀ ਆਰੰਭਤਾ ਆਗਮਨਤਾ ਹੈ, ਸੱਚੇ ਪਾਤਸ਼ਾਹ ਦੇ ਪਾਵਨ ਚਰਨਾਂ ਦੇ ਵਿੱਚ ਜੁੜ ਕੇ ਜਿੱਥੇ ਸਮੁੱਚੀਆਂ ਸੰਗਤਾਂ ਨੇ ਗੁਰਦੇਵ ਦੇ ਚਰਨਾਂ ਵਿੱਚ ਜੋਦੜੀ ਪ੍ਰਾਰਥਨਾ ਕਰਨੀ ਹੈ ਕਿ ਦਾਤਾ ਜੀ ਆਪ ਜੀ ਕਿਰਪਾ ਕਰਿਓ, ਇਹ ਜੋ ਜੇਠ ਦਾ ਮਹੀਨਾ ਆਰੰਭ ਹੋਇਆ ਹੈ ਇਸ ਦੇ ਅੰਦਰ ਆਪ ਦਇਆ ਮਇਆ ਕਰਕੇ ਸੱਚੇ ਪਾਤਸ਼ਾਹ ਜੀ ਸੁੱਖ ਸ਼ਾਂਤੀ ਵਰਤਾਉਣੀ, ਕਿਰਪਾ ਰਹਿਮਤ ਬਖਸ਼ਣੀ, ਨਾਮ ਦੀ ਦਾਤ ਬਖਸ਼ਿਸ਼ ਕਰਨੀ ਸੱਚੇ ਪਾਤਸ਼ਾਹ ਜੀ। ਜੇਠ ਦੇ ਮਹੀਨੇ ਦੇ ਪ੍ਰਤੀ ਗੁਰਦੇਵ ਫਰਮਾਨ ਕਰਦੇ ਨੇ ਕਿ ਜੇਠ ਦੇ ਮਹੀਨੇ ਦੇ ਅੰਦਰ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਜੀ ਦੇ ਚਰਨਾਂ ਦੇ ਨਾਲ ਜੁੜਨਾ ਚਾਹੀਦਾ ਹੈ, ਜਿਸ ਦੇ ਚਰਨਾਂ ਦੇ ਉੱਤੇ ਸਾਰਾ ਹੀ ਸੰਸਾਰ ਨਿਵਦਾ ਹੈ, ਉਸ ਦਾ ਹੀ ਪੱਲਾ ਪਕੜਨਾ ਚਾਹੀਦਾ ਹੈ। ਉਸ ਦੇ ਪੱਲਾ ਪਕੜਨ ਦੇ ਨਾਲ, ਉਸ ਦੇ ਪਵਿੱਤਰ ਚਰਨਾਂ ਦੇ ਨਾਲ ਜੁੜ ਕੇ ਉਸ ਪਰਮੇਸ਼ਵਰ ਦੇ ਨਾਮ ਨੂੰ ਜਪ ਕੇ ਫਿਰ ਜਮਾ ਇਤ ਆਦਿਕ ਦੀ ਮਾਰ ਤੋਂ ਜਿਹੜਾ ਜੀਵ ਉਹ ਬਚ ਜਾਂਦਾ ਹੈ। ਸਤਿਗੁਰੂ ਪੰਚਮ ਗੁਰਦੇਵ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਸ਼ਾਂਤੀ ਦੇ ਪੁੰਜ, ਸ਼ਹੀਦਾਂ ਦੇ ਸਿਰਤਾਜ, ਜੋ ਬਾਰਾਂ ਮਾਹਾਂ ਦੇ ਵਿੱਚ ਜੋ ਜੇਠ ਦੇ ਮਹੀਨੇ ਦੇ ਪ੍ਰਤੀ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਚੌਥਾ ਸ਼ਬਦ ਉਚਾਰਨ ਕੀਤਾ ਹੈ। ਮਹੀਨਾ ਤੀਜਾ ਹੈ, ਕਿਉਂਕਿ ਪਹਿਲਾ ਮਹੀਨਾ ਚੇਤ ਦਾ, ਦੂਜਾ ਵਿਸਾਖ ਦਾ ਤੇ ਤੀਜਾ ਜੇਠ ਦਾ। ਗੁਰੂ ਪਾਤਸ਼ਾਹ ਜੋ ਬਖਸ਼ਿਸ਼ ਕੀਤੀ ਹੈ ਮੂਲ ਰੂਪ ਦੇ ਅੰਦਰ ਇਸ ਚੌਥੇ ਸ਼ਬਦ ਦਾ ਪਾਠ ਆਪ ਸਮੁੱਚੀਆਂ ਸੰਗਤਾਂ ਨੇ ਪਿਆਰ ਸਹਿਤ ਸਰਵਣ ਕੀਤਾ ਹੈ। ਗੁਰਦੇਵ ਸੱਚੇ ਪਾਤਸ਼ਾਹ ਜੀ ਸਾਨੂੰ ਕੀ ਸੋਝੀ ਬਖਸ਼ਿਸ਼ ਕਰ ਰਹੇ ਨੇ, ਟੂਕ ਮਾਤਰ ਵਿਚਾਰ ਦੀ ਸਾਂਝ ਤੁੱਛ ਬੁੱਧੀ ਦੇ ਮੁਤਾਬਕ ਜੈਸਾ ਗੁਰੂ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨਗੇ, ਉਹੋ ਜਿਹੀ ਵਿਚਾਰ ਦੀ ਸਾਂਝ ਸਮੇਂ ਦੀ ਸੀਮਾ ਦੇ ਵਿੱਚ ਪਾ ਕੇ ਆਪਾਂ ਸਮੇਂ ਦੀ ਸੀਮਾ ਦੇ ਵਿੱਚ ਸਮਾਪਤੀ ਕਰ ਦੇਣੀ ਹੈ। ਇੱਕ ਵਾਰੀ ਸਾਰੀਆਂ ਸੰਗਤਾਂ ਅਸੀਸ ਬਖਸ਼ਦੇ ਹੋਏ ਸਰਵਣ ਕਰਨ ਤੋਂ ਪਹਿਲਾਂ ਪਿਆਰ ਸਹਿਤ ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ।
ਜੇਠ ਯਾਨੀ ਜੇਠ ਦਾ ਮਹੀਨਾ। ਜੇਠ ਜੇਸ਼ਟ ਸੰਸਕ੍ਰਿਤ ਦੇ ਵਿੱਚ ਵੱਡੇ ਨੂੰ ਵੀ ਕਹਿੰਦੇ ਨੇ। ਇਸ ਮਹੀਨੇ ਵਿੱਚ ਕਿਹਦੇ ਨਾਲ ਜੁੜਨ ਦੇ ਵਾਸਤੇ ਪ੍ਰੇਰਨਾ ਗੁਰੂ ਪਾਤਸ਼ਾਹ ਜੀ ਕਰ ਰਹੇ ਨੇ? ਉਸ ਪਰਮੇਸ਼ਵਰ ਦੇ ਚਰਨਾਂ ਨਾਲ ਜੁੜਨਾ ਹੈ ਜਿਸ ਦੇ ਅੱਗੇ ਸਾਰੇ ਹੀ ਨਿਵਦੇ ਨੇ। ਸੰਸਾਰ ਦੇ ਅੰਦਰ ਵਿਚਰਦਿਆਂ ਕੋਈ ਛੋਟਾ ਜੀਵ ਆਪਣੇ ਤੋਂ ਵੱਡੇ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਦਾ ਹੈ, ਉਸ ਦੇ ਨਿਵਦਾ ਹੈ, ਉਸ ਦੇ ਚਰਨੀ ਹੱਥ ਵੀ ਲਾਉਂਦਾ ਹੈ, ਪਰ ਉਸ ਤੋਂ ਵੀ ਕੋਈ ਵੱਡਾ ਹੁੰਦਾ ਹੈ। ਇਸ ਤਰ੍ਹਾਂ ਉਸ ਤੋਂ ਅੱਗੇ ਫੇਰ ਕੋਈ ਵੱਡਾ ਹੋਏਗਾ, ਪਰ ਜਿਹੜਾ ਸਭ ਤੋਂ ਵੱਡਾ ਹੈ ਉਸ ਦੇ ਹੀ ਚਰਨਾਂ ਨਾਲ ਜੁੜ ਜਾਈਏ, ਜਿਸ ਨੂੰ ਗੁਰਦੇਵ ਪਵਿੱਤਰ ਬਾਣੀ ਦੇ ਅੰਦਰ ਕਹਿੰਦੇ ਨੇ, ਸਤਿਗੁਰੂ ਵੱਡਾ ਕਰ ਸਾਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ, ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਉਸ ਵੱਡੇ ਨਾਲ, ਉਸ ਪਰਮਾਤਮਾ ਨਾਲ, ਉਸ ਹਰੀ ਨਾਲ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਉਸ ਪਰਮੇਸ਼ਵਰ ਜੀ ਦੇ ਨਾਲ ਹੀ ਜੁੜੀਏ। ਕਿਉਂਕਿ ਸੀਸ ਤੇ ਇੱਕ ਹੀ ਹੈ ਨਾ। ਜੇ ਸੀਸ ਗੁਰੂ ਨੂੰ ਅਰਪਣ ਕਰ ਦਿੱਤਾ, ਭੇਟ ਕਰ ਦਿੱਤਾ, ਫਿਰ ਸੀਸ ਤੇ ਗੁਰੂ ਦਾ ਹੋ ਗਿਆ। ਇੱਕ ਸ਼ਾਇਰ ਨੇ ਬੜੇ ਸੁੰਦਰ ਬਚਨ ਕੀਤੇ ਨੇ, ਕਹਿੰਦੇ, ਦਰ ਜਿਸ ਪੇ ਸਰ ਝੁਕ ਨਾ ਜਾਏ ਉਸੇ ਦਰ ਨਹੀਂ ਕਹਤੇ, ਜੋ ਸਰ ਹਰ ਦਰ ਪੇ ਝੁਕ ਜਾਏ ਉਸੇ ਸਰ ਨਹੀਂ ਕਹਤੇ। ਸੀਸ ਗੁਰੂ ਨੂੰ ਭੇਟਾ ਕਰਦਿਆ, ਉਸ ਪਰਮੇਸ਼ਵਰ ਜੀ ਨੂੰ ਅਰਪਣ ਕਰਦਿਆ, ਜਿਸ ਦੇ ਅੱਗੇ ਕੀ ਗਰੀਬ, ਕੀ ਅਮੀਰ, ਕੀ ਛੋਟਾ, ਕੀ ਵੱਡਾ, ਕੀ ਰਾਜਾ, ਕੀ ਭਿਖਾਰੀ, ਸਾਰੀ ਖਲਕਤ, ਸਾਰੀ ਹੀ ਕਾਇਨਾਤ ਉਸ ਪਰਮੇਸ਼ਵਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਦੇ ਅੱਗੇ ਨਿਵਦੀ ਹੈ। ਉਸ ਦੇ ਹੀ ਅੱਗੇ ਜੇਠ ਦੇ ਮਹੀਨੇ ਦੇ ਅੰਦਰ ਉਸ ਦੇ ਹੀ ਨਾਲ ਜੁੜ ਕੇ ਉਸ ਦੇ ਹੀ ਅੱਗੇ ਨਿਵਣ ਦਾ ਉਪਦੇਸ਼ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਰਦੇ ਨੇ। ਪਾਤਸ਼ਾਹ ਜੀ ਅੱਗੇ ਫਰਮਾਨ ਕਰਦੇ ਨੇ, ਹਰ ਸੱਜਣ ਦਾਵਣ ਲੱਗਿਆ ਕਿਸੈ ਨਾ ਦੇਈ ਬੰਨ। ਸੱਜਣ ਸੰਸਾਰ ਦੇ ਅੰਦਰ ਵੀ ਬੜੇ ਕਰਦਾ ਹੈ ਜੀਵ, ਬੜੇ ਸੱਜਣ ਬਣਾਉਂਦਾ ਹੈ, ਬੜੇ ਮਿੱਤਰ ਬਣਾਉਂਦਾ ਹੈ।
ਪਰ ਜੇ ਸੱਜਣ ਇੱਕ ਹੀ ਬਣਾ ਲਿਆ ਜਿਸ ਦਿਨ, ਵੈ ਫਿਰ ਇਸ ਨੂੰ ਹੋਰ ਸੱਜਣ ਬਣਾਉਣ ਦੀ ਲੋੜ ਨਹੀਂ ਪੈਣੀ। ਪਵਿੱਤਰ ਬਾਣੀ ਦੇ ਬਚਨ ਨੇ, ਇੱਕ ਸੱਜਣ ਸਭ ਸੱਜਣ, ਇੱਕ ਵੈਰੀ ਸਭ ਵਾਰ। ਉਸ ਇੱਕ ਪਰਮੇਸ਼ਵਰ ਨੂੰ ਜਦੋਂ ਸੱਜਣ ਬਣਾ ਲਿਆ, ਫਿਰ ਉਸ ਸੱਜਣ ਦੇ ਦਾਵਣ ਯਾਨੀ ਪੱਲੇ ਨਾਲ ਲੱਗ ਗਿਆ। ਜੇ ਉਸ ਦਾ ਪੱਲਾ ਫੜ ਲਿਆ, ਦਾਵਣ ਲੱਗਿਆ ਪਰਮੇਸ਼ਵਰ ਸੱਜਣ ਦਾ, ਅਕਾਲ ਪੁਰਖ ਵਾਹਿਗੁਰੂ ਜੀ ਦਾ ਪੱਲਾ ਫੜ ਲਿਆ, ਨਾਮ ਦਾ ਪੱਲਾ ਫੜ ਲਿਆ, ਪਰਮੇਸ਼ਵਰ ਜੀ ਦਾ ਪੱਲਾ ਫੜ ਲਿਆ। ਸੰਸਾਰ ਦੇ ਵਿੱਚ ਵਿਚਰਦਿਆਂ ਤੇ ਜੀਵ ਨੂੰ ਅਨੇਕਾਂ ਐਸੇ ਇਨਸਾਨ ਮਿਲਦੇ ਨੇ। ਕਈ ਵਾਰੀ ਜੀਵ ਕਹਿੰਦਾ ਇਸ ਤੋਂ ਮੇਰਾ ਖਹਿੜਾ ਛੁਡਾ, ਯਾਨੀ ਮੇਰਾ ਇਸ ਤੋਂ ਪੱਲਾ ਛੁਡਾ, ਪੱਲਾ ਛੁਡਾਉਣ ਦੀ ਬਾਤ ਕਰਦੇ ਨੇ। ਪਰ ਜਦੋਂ ਪਰਮੇਸ਼ਵਰ ਜੀ ਦਾ ਪੱਲਾ ਫੜ ਲਿਆ, ਜਿਸ ਨੂੰ ਭਾਈ ਨੰਦ ਲਾਲ ਜੀ ਬੜੇ ਸੁੰਦਰ ਬਚਨ ਕਰਦੇ ਨੇ, ਕਹਿੰਦੇ ਜੇ ਤੇਰੇ ਕੋਲ ਹੱਥ ਹੈ ਨੇ ਬੈ ਫਿਰ ਤੂੰ ਉਸ ਦਾ ਜਿਹੜਾ ਦਾਮਨ ਹੈ, ਉਸ ਪਰਮੇਸ਼ਵਰ ਦਾ ਪੱਲਾ ਜਿਹੜਾ ਫਿਰ ਘੁੱਟ ਕੇ ਫੜ ਲਈ। ਕਹਿੰਦੇ ਕਹਿੰਦੇ ਦਸਤ ਅਗਰ ਦਾਹੀ ਸਿਰੋ ਦਾਮਨ ਜਾਨਾ ਰਾਹ ਬਸੇ। ਕਹਿੰਦੇ ਤੇਰੇ ਕੋਲ ਹੱਥ ਹੈ ਨੇ, ਤੂੰ ਉਸ ਪਰਮੇਸ਼ਵਰ ਜੀ ਦਾ ਪੱਲਾ ਘੁੱਟ ਕੇ ਫੜ ਲੈ। ਜੇ ਉਸ ਪਰਮੇਸ਼ਵਰ ਜੀ ਦਾ ਪੱਲਾ ਫੜ ਲਿਆ, ਜੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਸਾਰੇ ਸੰਸਾਰ ਦੇ ਸਾਕ ਝੂਠੇ ਦੇਖ ਕੇ ਫਿਰ ਇਸ ਨੇ ਜਦੋਂ ਪਰਮੇਸ਼ਵਰ ਦਾ ਪੱਲਾ ਫੜਿਆ, ਜਿਸ ਨੂੰ ਪਵਿੱਤਰ ਬਾਣੀ ਦੇ ਅੰਦਰ ਮਹਾਰਾਜ ਜੀ ਬਚਨ ਕਰਦੇ ਨੇ, ਜਦੋਂ ਮਹਾਰਾਜ ਜੀ ਕਹਿੰਦੇ ਨੇ ਹੱਬੇ ਸਾਕ ਕੁੜਾਵੇ ਡਿੱਠੇ ਤੋ ਪੱਲੇ ਤੈਂਡੈ ਲੱਗ। ਜੇ ਪਰਮੇਸ਼ਵਰ ਦੇ ਪੱਲੇ ਨਾਲ ਫਿਰ ਲੱਗ ਗਿਆ, ਫਿਰ ਉਸ ਨੂੰ ਕੋਈ ਅੱਗੇ ਬੰਨ੍ਹ ਕੇ ਜਮ ਇਤ ਆਦਿਕ ਅੱਗੇ ਬੰਨ੍ਹ ਕੇ ਨਹੀਂ ਲਿਜਾ ਸਕਦਾ। ਸੰਸਾਰ ਦੇ ਵਿੱਚ ਵਿਚਰਦਿਆਂ ਵੀ ਜੇ ਜੀਵ ਦਾ ਕੋਈ ਜਾਣਕਾਰ ਕੋਈ ਹੈ, ਕਿਸੇ ਵੱਡੇ ਅਧਿਕਾਰੀ ਨਾਲ ਇਸ ਦੀ ਜਾਣ ਪਹਿਚਾਣ ਹੈ, ਫਿਰ ਉਹ ਵੀ ਜਦੋਂ ਇਸ ਤੇ ਕਦੇ ਵਕਤ ਪੈ ਜਾਂਦਾ, ਉਹ ਕਹਿੰਦਾ ਇਹ ਮੇਰਾ ਬੰਦਾ, ਇਸ ਨੂੰ ਛੱਡ ਦਿਓ। ਉਹ ਇਜਾਜ਼ਤ ਨਹੀਂ ਦਿੰਦਾ ਕਿ ਇਸ ਨੂੰ ਬੰਨ੍ਹ ਕੇ ਅੱਗੇ ਲੈ ਜਾਵੇ। ਬਸ ਜੇ ਪੱਲਾ ਪਰਮੇਸ਼ਵਰ ਜੀ ਦਾ ਫੜ ਲਿਆ, ਫਿਰ ਉੱਥੇ ਮਹਾਰਾਜ ਜੀ ਪਵਿੱਤਰ ਬਾਣੀ ਦੇ ਅੰਦਰ ਬੜਾ ਸੁੰਦਰ ਫਰਮਾਨ ਕਰਦੇ ਨੇ ਕਬੀਰ ਜੀ, ਉਸ ਸੱਚੇ ਦੀ ਬਾਣ ਮੈਂ ਪੱਲਾ ਨਾ ਪਕੜੈ ਕੋਈ। ਫਿਰ ਉਸ ਨੂੰ ਪੱਲਾ ਉਸ ਦਾ ਖਿੱਚਣਾ ਨਹੀਂ ਕਿਸੇ ਨੇ। ਉਸ ਨੂੰ ਫਿਰ ਐ ਨਹੀਂ ਕਹਿਣਾ ਰੇ ਰੇ ਦਰਗਹਿ ਕਹਿ ਨਾ ਕੋ ਆਓ ਬੈਠ ਆਦਰ ਸੁਭ ਦਿਓ, ਫਿਰ ਉਸ ਨੂੰ ਸਤਿਕਾਰ ਮਿਲੇਗਾ। ਰੇ ਰੇ ਨਹੀਂ ਕਹਿ ਕਹਿਣਗੇ ਉਸ ਨੂੰ।
ਪਿਆਰ ਸਹਿਤ ਆਦਰ ਮਿਲੇਗਾ, ਉਸ ਨੂੰ ਸਤਿਕਾਰ ਮਿਲੇਗਾ। ਬਸ ਉਸ ਪਰਮੇਸ਼ਵਰ ਜੀ ਦੇ ਪੱਲੇ ਲੱਗ ਜਾਵੇਂ। ਜਿਸ ਤਰ੍ਹਾਂ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਜਿਸ ਵੇਲੇ ਗਵਾਲੀਅਰ ਦੇ ਕਿਲੇ ਦੇ ਅੰਦਰ ਸਮੇਂ ਦੇ ਬਾਦਸ਼ਾਹ ਜਹਾਂਗੀਰ ਨੇ ਕੈਦ ਕੀਤਾ, ਨਜ਼ਰਬੰਦ ਕੀਤਾ, ਉਸ ਵੇਲੇ ਜਿਹੜੇ ਉੱਥੇ ਰਾਜੇ ਸਨ ਉਹ ਗੁਰੂ ਪਾਤਸ਼ਾਹ ਦੇ ਮੁਰੀਦ ਬਣ ਗਏ। ਗੁਰੂ ਪਾਤਸ਼ਾਹ ਦਾ ਦਾਮਨ ਉਹਨਾਂ ਨੇ ਫੜ ਲਿਆ ਘੁੱਟ ਕੇ। ਪਾਤਸ਼ਾਹ ਨੂੰ ਫਰਮਾਨ ਆ ਗਿਆ ਕਿ ਤੁਸੀਂ ਬਾਹਰ ਜਾਓ। ਵਜ਼ੀਰ ਖਾਨ ਫਰਮਾਨ ਲੈ ਕੇ ਆਇਆ। ਪਾਤਸ਼ਾਹ ਕਹਿੰਦੇ ਹੁਣ ਇਕੱਲੇ ਨਹੀਂ ਜਾਣਾ। ਹੁਣ ਜਿਨ੍ਹਾਂ ਨੇ ਦਾਮਨ ਪਕੜਿਆ ਕਹਿੰਦੇ ਉਹਨਾਂ ਨੂੰ ਵੀ ਨਾਲ ਲੈ ਕੇ ਜਾਣਾ, ਉਹਨਾਂ ਨੂੰ ਵੀ ਬਾਹਰ ਹੀ ਲੈ ਕੇ ਜਾਣਾ। ਹੁਣ ਜਹਾਂਗੀਰ ਬਾਦਸ਼ਾਹ ਫਿਰ ਇੱਕ ਚਾਲ ਖੇਡਦਾ ਹੈ, ਕਹਿੰਦੇ ਜਿੰਨੇ ਤੁਹਾਡੇ ਪੱਲਾ ਫੜ ਕੇ ਬਾਹਰ ਆ ਜਾਣ ਉਹਨਾਂ ਨੂੰ ਲਿਆਓ, ਬਾਕੀ ਰਹਿਣ ਦਿਓ। ਪਾਤਸ਼ਾਹ ਨੇ ਉਸ ਵੇਲੇ, ਇਤਿਹਾਸਕਾਰ ਲਿਖਦੇ ਨੇ, ਬਵੰਜਾ ਕਲੀਆਂ ਵਾਲਾ ਜੋ ਸੀ ਉਹ ਸਵਾਇਆ ਜਿਹੜਾ ਸੀ ਚੋਗਾ, ਉਹ ਚੋਲਾ ਸਵਾਇਆ ਬਵੰਜਾ ਕਲੀਆਂ ਵਾਲਾ। ਗੁਰਦੇਵ ਦੀ ਬਵੰਜਾ ਕਲੀਆਂ ਨੂੰ ਪਕੜ ਕੇ ਸਾਰੇ ਰਾਜੇ ਜਿਹੜੇ ਉਹ ਗਵਾਲੀਅਰ ਦੀ ਕੈਦ ਦੇ ਵਿੱਚੋਂ ਬਾਹਰ ਆ ਗਏ, ਜਿਨ੍ਹਾਂ ਨੂੰ ਜ਼ਿੰਦਗੀ ਭਰ ਨਹੀਂ ਛੁੱਟਣਾ ਸੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਤਾਂ ਇਸ ਲੋਕ ਦੇ ਵਿੱਚ ਕੀ, ਗੁਰਦੇਵ ਤੇ ਸੱਚੇ ਪਾਤਸ਼ਾਹ ਜੀ ਉਸ ਦਾ ਦਾਮਨ ਪਕੜਿਆ, ਜੇ ਘੁੱਟ ਕੇ ਹੱਥ ਨਾਲ ਦਾਮਨ ਪਕੜ ਲਿਆ ਇੱਕ ਪਰਮੇਸ਼ਵਰ ਦਾ, ਉਸ ਇੱਕ ਤੇ ਭਰੋਸਾ, ਇੱਕ ਤੇ ਅਕੀਦਾ, ਇੱਕ ਤੇ ਯਕੀਨ, ਇੱਕ ਤੇ ਵਿਸ਼ਵਾਸ ਜਦੋਂ ਇਸ ਨੂੰ ਹੋਇਆ, ਬਸ ਫਿਰ ਉਹ ਪਰਲੋਕ ਦੇ ਵਿੱਚ ਵੀ ਤੇਰੀ ਸਹਾਇਤਾ ਕਰਦੇ। ਕਿਸੇ ਜਮ ਆਦਿਕ ਨੂੰ ਇਹ ਨਹੀਂ ਕਹੇ, ਜਮਨ ਜਮਾਂ ਦੀ ਇਹ ਹਿੰਮਤ ਨਹੀਂ ਹੋਏਗੀ ਫਿਰ ਇਹਨੂੰ ਫੜ ਕੇ ਫਿਰ ਅੱਗੇ ਲੈ ਜਾਣ। ਫਿਰ ਇਹ ਹਿੰਮਤ ਜਮਾਂ ਕੋਲ ਨਹੀਂ ਹੋਏਗੀ, ਕਿਉਂਕਿ ਪਰਮੇਸ਼ਵਰ ਜਿਹੜਾ ਹੈ ਉਸ ਦਾ ਦਾਮਨ ਇਸ ਨੇ ਪਕੜਿਆ। ਤੋ ਗੁਰਦੇਵ ਸੱਚੇ ਪਾਤਸ਼ਾਹ ਉਸ ਪਰਮੇਸ਼ਵਰ ਜੀ ਦਾ ਪੱਲਾ ਜਿਹੜਾ ਹੈ, ਦਾਮਨ ਹੈ, ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਜੀ ਦਾ ਫੜਨਾ ਹੈ। ਬਸ ਫਿਰ ਕਿਸੇ ਨੂੰ ਫਿਰ ਫੜਨ ਦੀ ਫੋਰ ਨਹੀਂ, ਫਿਰ ਇਸ ਨੂੰ ਕੋਈ ਫੜੇਗਾ। ਗੁਰਦੇਵ ਜੀ ਅੱਗੇ ਬਚਨ ਕਰਦੇ ਨੇ, ਮਾਨਕ ਮੋਤੀ ਨਾਮ ਪ੍ਰਭ ਉਨ ਲਗੈ ਨਾਹੀ ਸੰਨ। ਪਿਆਰ ਸਹਿਤ ਬੋਲੋ ਜੀ ਸਤਨਾਮ ਸ੍ਰੀ ਵਾਹਿਗੁਰੂ। ਮਾਨਕ ਮੋਤੀ ਹੀਰੇ ਇਤ ਆਦਿਕ ਧਨ ਪਦਾਰਥ ਸੰਸਾਰ ਦੇ ਅੰਦਰ ਜੀਵ ਬੜਾ ਕਰ ਇਕੱਠਾ ਕਰਦਾ ਹੈ, ਗੁਰਦੇਵ ਦੇ ਇੱਕ ਤਾਂ ਬੜੇ ਪਵਿੱਤਰ ਬਚਨ ਆਉਂਦੇ ਨੇ, ਕਹਿੰਦੇ ਪ੍ਰਾਨ ਮਾਨ ਦਾਨ ਮਗ ਜੋਹਨ, ਹੀਤ ਚੀਤ ਦੇ ਲੇਲੇ ਪਾਰੀ, ਸਾਜਨ ਸੈਨ ਮੀਤ ਸੁਤ ਭਾਈ, ਤਾਹੂ ਤੇਲੇ ਰੱਖੀ ਨਿਰਾਰੀ। ਕਹਿੰਦੇ ਇਹ ਪ੍ਰਾਣਾਂ ਦੀ ਬਾਜੀ ਵੀ ਲਾ ਸਕਦਾ ਹੈ ਮਾਇਕ ਪਦਾਰਥਾਂ ਦੇ ਵਾਸਤੇ। ਪ੍ਰਾਣ ਮਾਣ ਵੀ ਗਵਾ ਕੇ ਲੈ, ਇੱਜ਼ਤ ਗਵਾ ਕੇ ਲੈ ਸਕਦਾ ਹੈ, ਦਾਨ ਲੈ ਕੇ ਵੀ ਕਰ ਸਕਦਾ, ਖੋਹ ਕੇ ਵੀ ਕਰ ਸਕਦਾ। ਬਹੁ ਪ੍ਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਣ ਲੁਟਾਵੈ। ਬੜੇ ਯਤਨ ਕਰਦਾ ਹੈ, ਪਰ ਇਸ ਨੂੰ ਉਹ ਧਨ ਇਕੱਠਾ ਕਰਕੇ ਇਸ ਨੂੰ ਇਹ ਡਰ ਬਣਿਆ ਰਹਿੰਦਾ ਹੈ, ਇਸ ਨੂੰ ਭੈ ਰਹਿੰਦਾ ਹੈ, ਇਸ ਨੂੰ ਖਤਰਾ ਰਹਿੰਦਾ ਹੈ ਕਿ ਕਿਤੇ ਚੋਰ ਸੰਨ ਲਾ ਕੇ, ਪਾੜ ਲਾ ਕੇ ਇਹ ਸਾਰਾ ਧਨ ਚੁੱਕ ਹੀ ਨਾ ਲੈ ਜਾਣ। ਹੋਰ ਬੜੇ ਭੈ, ਬੜੇ ਡਰ ਬਣੇ ਰਹਿੰਦੇ ਨੇ। ਪਰ ਜਦ ਉਸ ਪਰਮੇਸ਼ਵਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਜੀ ਦਾ ਜਿਹੜਾ ਹੈ ਉਹ ਨਾਮ ਰੂਪੀ ਧਨ ਜੇ ਇਕੱਤਰ ਕੀਤਾ, ਮਾਨ ਕੇ ਯਾਨੀ ਇਹਨੇ ਮੰਨਣ ਕਰਕੇ, ਸੁਣਨ ਕਰਕੇ, ਨਿਧਿਆਸਨ ਕਰਕੇ ਉਹ ਜਿਹੜੇ ਮੋਤੀ ਨੇ, ਉਹ ਮੋਤੀ ਰੂਪੀ ਜਿਹੜਾ ਹੀਰਾ ਪਰਮੇਸ਼ਵਰ ਜੀ ਦਾ ਨਾਮ ਹੈ, ਜਿਸ ਨੂੰ ਗੁਰਦੇਵ ਕਹਿੰਦੇ ਨੇ ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿੱਤ ਜੜਾਓ, ਸ਼ਬਦ ਰਤਨ ਜਿਤ ਮਨ ਲਾਗਾ ਇਹੋ ਹੋਆ ਸੁਭਾਉ। ਗੁਰਦੇਵ ਸੱਚੇ ਪਾਤਸ਼ਾਹ ਉਹ ਜਦੋਂ ਪਵਿੱਤਰ ਨਾਮ ਜਦੋਂ ਇਸ ਨੇ ਇਕੱਠਾ ਕੀਤਾ, ਉਸ ਨਾਮ ਧਨ ਦੇ ਨਾਲ ਜਦੋਂ ਜੁੜਿਆ, ਬਸ ਫਿਰ ਇਸ ਨੂੰ ਕੋਈ ਚੋਰ ਵੀ ਨਹੀਂ ਲੈ ਸਕਦਾ। ਨਾ ਇਸ ਦਾ ਇਹ ਖਤਰਾ ਕਿ ਇਹ ਪਾਣੀ ਦੇ ਵਿੱਚ ਡੁੱਬੇਗਾ, ਨਾ ਕੋਈ ਚੋਰ ਚੁੱਕ ਕੇ ਲੈ ਸਕਦਾ ਹੈ, ਨਾ ਅੱਗ ਦੇ ਵਿੱਚ ਜਲ ਸਕਦਾ ਹੈ। ਗੁਰਦੇਵ ਦੇ ਪਵਿੱਤਰ ਬਚਨ ਆਪਾਂ ਪੜ੍ਹਦੇ ਹਾਂ, ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੁੱਬੈ ਤਸਕਰ ਨਹੀਂ ਲੇਵੈ, ਭਾਹੇ ਨ ਸਾਕੈ ਜਲ। ਨਾ ਪਾਣੀ ਦੇ ਵਿੱਚ ਡੁੱਬਣ ਦਾ ਖਤਰਾ, ਨਾ ਚੋਰ ਆਦਿਕ ਲਿਜਾਣ ਦਾ, ਚੋਰੀ ਹੋਣ ਦਾ ਖਤਰਾ, ਨਾ ਅੱਗ ਦੇ ਵਿੱਚ ਜਲਣ ਦਾ ਖਤਰਾ। ਬੈ ਹੋਵੇ ਨਾਮ ਧਨ ਪਰਮੇਸ਼ਰ ਦਾ ਇਸ ਨੇ ਇਕੱਤਰ ਕੀਤਾ। ਜਿਸ ਨੂੰ ਗੁਰਦੇਵ ਬੜੇ ਪਿਆਰੇ ਬਚਨ ਕਰਦੇ ਨੇ, ਹਰ ਧਨ ਕੋ ਉਚੱਕਾ ਨੇੜ ਨਾ ਆਵੇ। ਉਚੱਕਾ ਚੁੱਕ ਕੇ ਲੈ ਜਾਣ ਵਾਲੇ, ਚੋਰੀ ਕਰਕੇ ਲੈ ਜਾਣ ਵਾਲੇ, ਨੇੜੇ ਨਹੀਂ ਆਵੇਗਾ ਹਰੀ ਧਨ ਪਰਮੇਸ਼ਰ ਦੇ। ਉਸ ਤੇ ਤਾਂ ਮਹਾਰਾਜ ਜੀ ਪਵਿੱਤਰ ਬਾਣੀ ਦੇ ਬਚਨ ਕਰਦੇ ਨੇ, ਸੁਣ ਕੇ ਜਮ ਕੇ ਦੂਤ ਨਾਏ ਤੇਰਾ ਛੱਡ ਜਾਏ। ਚੋਰ ਕਿੱਥੇ ਨੇੜੇ ਆਵੇਗਾ? ਉਹ ਤਾਂ ਪਰਮੇਸ਼ਰ, ਉਹ ਤਾਂ ਜਮ ਵੀ ਨਹੀਂ, ਜਮਗਣ ਵੀ ਨਹੀਂ ਇਹਦੇ ਨੇੜੇ ਆ ਸਕਦਾ। ਤੋ ਗੁਰਦੇਵ ਕਹਿੰਦੇ ਨੇ ਹਰ ਧਨ ਕੋ ਉਚੱਕਾ ਨੇੜ ਨਾ ਆਵੇ, ਜਮ ਜਾਗਾਤੀ ਡੰਡ ਨਾ ਲਗਾਈ। ਫਿਰ ਜਮਾਂ ਦੀ ਜਿਹੜੀ ਉਹ ਜਗਾਤ ਆਦਿ ਜਿਹੜੀ ਦੇਣੀ ਪੈਂਦੀ, ਉਹ ਡੰਡ ਫਿਰ ਇਹ ਉਹ ਵੀ ਨਹੀਂ ਇਸ ਤੇ ਲੱਗਦੀ, ਕਿਉਂਕਿ ਪਰਮੇਸ਼ਰ ਦਾ ਨਾਮ ਸੁਣ ਕੇ ਹੀ ਭੱਜ ਜਾਣਾ, ਉਹਨੇ ਛੱਡ ਜਾਣਾ ਹੈ ਪਰਮੇਸ਼ਰ।
ਉਹ ਮਾਨਕ ਮੋਤੀ ਨਾਮ ਪਰਮੇਸ਼ਵਰ ਦਾ, ਮਹਾਰਾਜ ਜੀ ਦਾ, ਜਦੋਂ ਪਰਮੇਸ਼ਵਰ ਦਾ ਨਾਮ ਇਸ ਨੇ ਇਕੱਤਰ ਕੀਤਾ, ਫਿਰ ਉਸ ਨੂੰ ਕੋਈ ਖਤਰਾ ਨਹੀਂ ਸੰਨ੍ਹ ਲੱਗਣ ਦਾ, ਚੋਰੀ ਚੋਰੀ ਹੋਣ ਦਾ ਕੋਈ ਖਤਰਾ ਨਹੀਂ। ਪਾਤਸ਼ਾਹ ਜੀ ਅੱਗੇ ਫਰਮਾਨ ਕਰਦੇ ਨੇ, ਰੰਗ ਸਭੇ ਨਾਰਾਇਣੇ ਜੇਤੇ ਮਨ ਭਾਵਨ। ਸਾਰੇ ਰੰਗ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਦੇ ਨੇ, ਜਿੰਨੇ ਮਨ ਭਾਉ ਇਹ ਜੀਵ ਕਰਦਾ ਹੈ। ਸਾਰੇ ਰੰਗ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਜੀ ਦੇ। ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰਨ। ਜੋ ਹਰੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਜੀ ਚਾਹੁੰਦਾ ਹੈ, ਉਹੀ ਇਹ ਜੀਵ ਕਰਦਾ ਹੈ। ਜੋ ਹਰ ਲੋੜੇ ਸੋ ਕਰੇ, ਜੋ ਪਰਮਾਤਮਾ ਚਾਹੁੰਦਾ। ਜੀਵ ਉਹੀ ਕਰਦਾ ਜੋ ਪਰਮਾਤਮਾ ਚਾਹੁੰਦਾ। ਸਤਿਗੁਰੂ ਜੀ ਅੱਗੇ ਬਚਨ ਕਰਦੇ ਨੇ, ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਕੌਣ ਧੰਨਤਾ ਦੇ ਯੋਗ ਹੋਏ? ਜਿਹੜੇ ਪਰਮੇਸ਼ਵਰ ਜੀ ਨੇ, ਅਕਾਲ ਪੁਰਖ ਜੀ ਨੇ, ਪ੍ਰਮਾਤਮਾ ਨੇ, ਉਸ ਹਰੀ ਨੇ ਆਪਣੇ ਬਣਾ ਲਏ, ਜਿਨ੍ਹਾਂ ਨੂੰ ਆਪਣਾ ਬਣਾ ਲਿਆ ਪਰਮਾਤਮਾ ਜੀ ਨੇ, ਉਹ ਧੰਨਤਾ ਦੇ ਯੋਗ ਹੋ ਗਏ, ਜਿਨ੍ਹਾਂ ਨੂੰ ਪਰਮੇਸ਼ਰ ਨੇ ਆਪਣਾ ਕਰ ਲਿਆ। ਆਪਣ ਲੀਆ ਜੇ ਮਿਲੈ ਵਿਛੜ ਕਿਉ ਰੋਵਨ। ਜੇ ਆਪਣਾ ਲਿਆ ਮਿਲਦਾ ਹੁੰਦਾ, ਫਿਰ ਉਸ ਪਰਮਾਤਮਾ ਤੋਂ ਵਿਛੜ ਕੇ ਫਿਰ ਇਹ ਰੋਂਦਾ ਕਿਉਂ ਜੀ? ਵਿਛੋੜਾ ਪਰਮਾਤਮਾ ਤੋਂ ਪਿਆ ਹੋਇਆ ਹੈ। ਆਪਣਾ ਕੀਤਾ ਹੁੰਦਾ ਵੀ ਕੁਝ ਨਹੀਂ, ਆਪਣੇ ਜ਼ੋਰ ਨਾਲ ਨਹੀਂ ਪਰਮੇਸ਼ਵਰ ਜੀ ਮਿਲਦਾ। ਉਹ ਤਾਂ ਰਹਿਮਤ ਕਰਕੇ ਹੀ ਆਪਣਾ ਬਣਾ ਲਵੇ। ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਆਪਣਾ ਬਣਾ ਕੇ ਫਿਰ ਉਹ ਜੋ ਬਖਸ਼ਿਸ਼ ਕਰੇ ਪਰਮੇਸ਼ਵਰ ਸੱਚੇ ਪਾਤਸ਼ਾਹ ਜੀ, ਫਿਰ ਆਪਣ ਲਿਆ, ਆਪਣਾ ਲਿਆ ਨਹੀਂ, ਆਪਣਾ ਕੀਤਾ ਹੋਇਆ ਨਾ ਕੁਝ ਵੀ ਹੁੰਦਾ। ਚਤਰਾਈ ਨਾਲ ਨਹੀਂ, ਜ਼ੋਰ ਨਾਲ ਨਹੀਂ, ਤਾਕਤ ਨਾਲ ਨਹੀਂ, ਨਹੀਂ ਇਸ ਤਰ੍ਹਾਂ ਨਹੀਂ ਮਿਲ ਸਕਦਾ ਬਸ, ਕਿਉਂਕਿ ਨਹੀਂ ਤੇ ਫਿਰ ਜੇ ਆਪਣਾ ਲਿਆ ਹੋਇਆ ਮਿਲਦਾ, ਫਿਰ ਤੇ ਕੋਈ ਤਾਕਤਵਰ ਲੈ ਜਾਂਦਾ ਮਨੁੱਖ, ਕੋਈ ਧਨ ਦੇ ਕੇ ਲੈ ਜਾਂਦਾ, ਕੋਈ ਸੋਨਾ ਚਾਂਦੀ ਇਤ ਆਦਿਕ ਦੇ ਕੇ ਲੈ ਜਾਂਦਾ ਪਰਮੇਸ਼ਵਰ ਨੂੰ। ਬਸ ਪਰਮੇਸ਼ਵਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਆਪਣ ਲਿਆ ਜੇ ਮਿਲੇ, ਜੇ ਆਪਣਾ ਲਿਆ ਮਿਲ ਜਾਂਦਾ, ਆਪਣਾ ਕੀਤਾ ਹੋਇਆ ਕੁਝ ਹੋ ਜਾਂਦਾ, ਫਿਰ ਉਸ ਪਰਮਾਤਮਾ ਤੋਂ ਵਿਛੜ ਕੇ ਇਹ ਜੀਵ ਰੋਂਦਾ ਕਿਉਂ?
ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਨਨ। ਸਾਧੂ ਸੰਗ ਯਾਨੀ ਸਤਿਗੁਰੂ ਦੀ ਪ੍ਰਾਪਤੀ ਦੇ ਨਾਲ, ਉਸ ਦਾ ਸੰਗ ਕਰਨ ਦੇ ਨਾਲ, ਗੁਰੂ ਦਾ ਸੰਗ ਕਰਨ ਦੇ ਨਾਲ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸੰਗ ਕਰਨ ਦੇ ਨਾਲ ਪੰਚਮ ਗੁਰਦੇਵ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਨ ਕਰਦੇ ਨੇ, ਰੰਗ ਨਾਨਕ ਰੰਗ ਮਾਨਨ। ਫਿਰ ਉਸ ਦੇ ਰੰਗ ਦੇ ਵਿੱਚ, ਉਸ ਦੇ ਵਿੱਚ ਰਤਿਆ ਹੋਇਆ, ਫਿਰ ਆਨੰਦ ਮਾਣਦੇ ਨੇ ਜਦੋਂ ਪਰਮੇਸ਼ਵਰ ਦੀ ਪ੍ਰਾਪਤੀ ਹੋ ਜਾਵੇ। ਜਦ ਗੁਰੂ ਦੀ ਪ੍ਰਾਪਤੀ ਹੋਈ, ਫਿਰ ਪਰਮੇਸ਼ਵਰ ਦੀ ਪ੍ਰਾਪਤੀ ਵੀ ਹੋ ਜਾਏਗੀ। ਗੁਰੂ ਵਾਲੇ ਬਣ ਕੇ ਉਸ ਸੱਚੇ ਪਾਤਸ਼ਾਹ ਦਾ ਸੰਗ ਕਰਕੇ ਫਿਰ ਆਨੰਦ ਹੀ ਆਨੰਦ, ਸੱਚੇ ਪਾਤਸ਼ਾਹ ਵੀ ਕਹਿੰਦੇ ਨੇ ਫਿਰ ਆਨੰਦ ਹੀ ਆਨੰਦ ਹੋਏ। ਹਰ ਜੇਠ ਰੰਗੀਲਾ ਤਿਸ ਤਣੇ, ਜਿਸ ਕੈ ਭਾਗ ਮਥੰਨ। ਜੇਠ ਦਾ ਮਹੀਨਾ ਕਹਿੰਦੇ ਇਸ ਨੂੰ ਸੋਹਣਾ ਹੋ ਜਾਵੇਗਾ, ਰੰਗੀਲਾ ਹੋ ਜਾਵੇਗਾ, ਸੁਹਾਵਣਾ ਹੋ ਜਾਵੇਗਾ ਜਦੋਂ ਉਹ ਹਰੀ ਧਣੀ ਪਰਮੇਸ਼ਵਰ ਜੀ ਇਸ ਨੂੰ ਪ੍ਰਾਪਤ ਹੋ ਗਿਆ। ਕਹਿੰਦੇ ਪ੍ਰਾਪਤ ਕਿਵੇਂ ਹੋਵੇਗਾ, ਕਿਹਨੂੰ ਹੋਵੇਗਾ? ਜਿਸ ਕੈ ਭਾਗ ਮਥੰਨ, ਜਿਹਦੇ ਮੱਥੇ ਦੇ ਭਾਗਾਂ ਦੇ ਵਿੱਚ ਪਰਮੇਸ਼ਵਰ ਜੀ ਨੇ ਲਿਖਿਆ। ਕਿਉਂਕਿ ਬਿਨਾਂ ਭਾਗਾਂ ਤੋਂ ਸੰਗਤ ਦੇ ਵਿੱਚ ਵੀ ਆਉਣਾ ਔਖਾ ਹੈ। ਜਿਹਦੇ ਮਸਤਕ ਦੇ ਪਰਮੇਸ਼ਵਰ ਨੇ ਲਿਖਿਆ ਹੈ ਸੁੰਦਰ ਬਚਨ ਮਹਾਰਾਜ ਜੀ ਨੇ, ਜਿਹਦੇ ਮੱਥੇ ਦੇ ਭਾਗ ਸੋਹਣੇ ਲਿਖ ਦਿੱਤੇ। ਪਾਤਸ਼ਾਹ ਕਹਿੰਦੇ ਨੇ, ਜਾ ਕੈ ਮਸਤਕ ਕਰਮ ਪ੍ਰਭ ਪਾਏ, ਸਾਧ ਸਰਨ ਨਾਨਕ ਤੇ ਆਏ। ਨਹੀਂ ਤੇ ਗੁਰਦੇਵ ਕਹਿੰਦੇ ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਨਹੀਂ ਤੇ ਫਿਰ ਸਤ ਸੰਗਤ ਕਰਨ ਦਾ ਸੁਭਾਗ ਵੀ ਨਹੀਂ ਪ੍ਰਾਪਤ ਹੁੰਦਾ। ਜਿੱਥੋਂ ਪ੍ਰਾਪਤ ਹੋਣੀ ਪਰਮੇਸ਼ਵਰ ਜੀ ਦੀ, ਫਿਰ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਜੀ ਪੰਚਮ ਗੁਰਦੇਵ ਜੀ ਕਹਿੰਦੇ ਨੇ ਬਸ ਜੇਠ ਦਾ ਮਹੀਨਾ ਉਸ ਵਾਸਤੇ ਰੰਗੀਲਾ ਸੋਹਣਾ, ਜਿਸ ਨੂੰ ਉਹ ਹਰੀ ਧਣੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਜੀ ਪ੍ਰਾਪਤ ਹੋ ਗਿਆ। ਪ੍ਰਾਪਤ ਉਹਨਾਂ ਨੂੰ ਹੋਇਆ ਜਿਨ੍ਹਾਂ ਦੇ ਮੱਥੇ ਦੇ ਭਾਗ ਸੁੰਦਰ ਸਨ, ਸੋਹਣੇ ਸਨ, ਜਿਨ੍ਹਾਂ ਦੇ ਸੁਭਾਗ ਸੁੰਦਰ ਲਿਖਿਆ ਪਰਮੇਸ਼ਵਰ, ਉਹਨਾਂ ਨੂੰ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਪ੍ਰਾਪਤ ਹੋਇਆ। ਉਹਨਾਂ ਵਾਸਤੇ ਫਿਰ ਜੇਠ ਦਾ ਮਹੀਨਾ ਵੀ ਬਸੱਖ ਤੋਂ, ਕਿਉਂਕਿ ਪਵਿੱਤਰ ਬਾਣੀ ਦੇ ਅੰਦਰ ਮਹਾਰਾਜ ਜੀ ਨੇ ਲਿਖਿਆ ਹੈ, ਕਿਉਂਕਿ ਸਾਲ ਦੇ ਅੰਦਰ ਛੇ ਰੁੱਤਾਂ ਹੁੰਦੀਆਂ ਨੇ। ਇਹ ਜੇਠ ਤੇ ਹਾੜ ਦੀ ਜਿਹੜੀ ਗਰਮੀ ਦੀ ਰੁੱਤ, ਜਿਸ ਨੂੰ ਸਤਿਗੁਰੂ ਜੀ ਫਰਮਾਨ ਕਰਦੇ ਨੇ, ਗਰੀਖਮ ਰੁੱਤ ਅਤ ਗਾਖੜੀ ਜੇਠ ਅਖਾੜੈ ਘਾਮ ਜੀਉ। ਅਤ ਗਰਮੀ ਦੀ ਰੁੱਤ ਹੈ।
ਇਹ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਫਿਰ ਇਸ ਨੂੰ ਉਹ ਗਰਮੀ ਵੀ ਜਿਹੜੀ ਉਹ ਨਹੀਂ ਲੱਗਦੀ, ਬਸ ਅੰਦਰ ਠੰਡ ਮਿਲ ਜਾਂਦੀ, ਅੰਦਰ ਠੰਡ ਪ੍ਰਾਪਤ ਹੋ ਜਾਂਦੀ ਹੈ। ਜਿਨ੍ਹਾਂ ਨੂੰ ਪਰਮੇਸ਼ਵਰ ਦੀ ਪ੍ਰਾਪਤੀ ਹੋ ਗਈ, ਜਿਨ੍ਹਾਂ ਦੇ ਮੱਥੇ ਦੇ ਭਾਗ ਸੁੰਦਰ ਸੀ, ਉਹਨਾਂ ਨੂੰ ਪ੍ਰਾਪਤੀ ਹੋਈ। ਸੋ ਇਤਨੀਆਂ ਬੇਨਤੀਆਂ ਆਪ ਸਮੁੱਚੀਆਂ ਸੰਗਤਾਂ ਨੇ ਪ੍ਰਵਾਨ ਕਰ ਲੈਣੀਆਂ। ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਨੇ, ਜੀਵ ਹੈ ਹੀ ਭੁੱਲਣਹਾਰ। ਬਸ ਗੁਰਦੇਵ ਸੱਚੇ ਪਾਤਸ਼ਾਹ ਜੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਜਿਸ ਤਰ੍ਹਾਂ ਲਿਖਦੇ ਨੇ, ਭੂਲ ਛਿਮਰੋ ਹਮਰੀ ਪ੍ਰਭ ਆਪਨ, ਭੁੱਲਣਹਾਰ ਕਹੂੰ ਕੋ ਮੋਸੋ। ਸੱਚੇ ਪਾਤਸ਼ਾਹ ਤੁਸੀਂ ਮੇਰੀ ਭੁੱਲਾਂ ਨਾ ਚਿਤਾਰਿਓ। ਗੁਰੂ ਕੀ ਸੰਗਤ ਭੁੱਲਾਂ ਬਖਸ਼ਣ ਯੋਗ ਹੈ, ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਆਓ ਆਖਰੀ ਤੁਕਾਂ ਗੁਰਦੇਵ ਦੇ ਬਚਨ ਪੜ੍ਹ ਕੇ ਆਪਾਂ ਸਮਾਪਤੀ ਕਰਦੇ ਹਾਂ ਜੀ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਨਨ, ਹਰ ਜੇਠ ਰੰਗੀਲਾ ਤਿਸ ਤਣੇ, ਜਿਸ ਕੈ ਭਾਗ ਮਥਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।